ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਟਾਈਮ ਜੀ ਚਾਰ ਵੱਜ ਕੇ ਵੀਹ ਮਿੰਟ ਹੋ ਗਏ ਤੇ ਆਪਾਂ ਕੱਟ ਕੇ ਸਬਜ਼ੀ। ਤੁਹਾਨੂੰ ਪਤਾ ਲੱਗ ਹੀ ਗਿਆ ਜੀ, ਇੱਧਰ ਆਲੂ, ਸ਼ਿਮਲਾ ਮਿਰਚ ਤੇ ਉਹ ਮੈਂ ਭੇਈਆਂ ਪਿਆਜ਼। ਤੇ ਹੁਣ ਸਬਜ਼ੀ ਬਣਾਈ ਆਪਾਂ ਸ਼ਿਮਲਾ ਮਿਰਚਾਂ ਤੇ ਆਲੂ ਪਿਆਜ਼ ਦੀ। ਤੇ ਜਿਹੜੇ ਭੈਣ ਭਰਾ ਨਵੇਂ ਆਏ ਆ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਿਓ। ਤੇ ਜੇ ਵੀਡੀਓ ਸੋਹਣੀ ਲੱਗੀ, ਸੋਹਣੇ ਸੋਹਣੇ ਕਮੈਂਟ ਕਰਿਓ, ਸ਼ੇਅਰ ਵੀ ਦਾ ਵੱਧ ਤੋਂ ਵੱਧ ਕਰਿਓ। ਚਲੋ ਜੀ, ਆਪਾਂ ਬਣਾਈਏ ਸਬਜ਼ੀ ਚੀਰ ਕੇ, ਫਿਰ ਆਪਾਂ ਚੀਰ ਕੇ ਸਬਜ਼ੀ ਦਾ ਤੜਕਾ ਲਾਉਂਦੇ ਹਾਂ ਤੇ ਮਿਲਦੇ ਹਾਂ। ਤੇ ਅੱਜ ਆਪਾਂ ਵੱਖਰੀ ਕੜਾਹੀ 'ਚ ਨਹੀਂ ਆਲੂ ਫਰਾਈ ਕਰਨੇ, ਤੇ ਆਪਾਂ ਉਸੇ ਕੜਾਹੀ 'ਚ ਪਹਿਲਾਂ ਪਾ ਕੇ ਰਿਫਾਇੰਡ ਆਲੂ ਫਰਾਈ ਕਰਕੇ ਕੱਢ ਲੈਣੇ, ਫਿਰ ਉਸੇ 'ਚ ਪਿਆਜ਼ ਭੁੰਨ ਕੇ ਤੇ ਸ਼ਿਮਲਾ ਮਿਰਚਾਂ ਪਾ ਦੇਣੀਆਂ ਤੇ ਫਿਰ ਆਪਾਂ ਆਲੂ ਪਾ ਕੇ ਮਿਰਚ ਮਸਾਲਾ ਪਾ ਦਾਂਗੇ ਤੇ ਚਲੋ ਜੀ, ਸਬਜ਼ੀ ਬਣ ਗਈ। ਚਲੋ ਜੀ, ਆਪਾਂ ਬਣਾਈਏ ਰਲ ਮਿਲ ਕੇ ਸਬਜ਼ੀ ਤੇ ਤੁਸੀਂ ਬਣੇ ਰਹੋ ਜੀ ਵੀਡੀਓ ਦੇ ਨਾਲ, ਜਾਇਓ ਨਾ ਕਿਤੇ ਜੀ। ਤੁਸੀਂ ਵੀ ਸਬਜ਼ੀ ਬਣਾਇਓ ਤੇ ਖਾਇਓ। ਚਲੋ ਜੀ, ਆਪਾਂ ਬਣਾਈਏ ਸਬਜ਼ੀ। ਇਹ ਮਿਰਚਾਂ ਮੈਂ ਧੋ ਬਣਾ ਕੇ ਰੱਖੀਆਂ, ਹੁਣ ਆਪਾਂ ਇਹਨਾਂ ਨੂੰ ਕੱਟ ਲਈਏ। ਅੱਧਾ ਘੰਟਾ ਤੁਹਾਨੂੰ ਪਤਾ ਹੌਲੀ ਹੌਲੀ ਨਿੱਕੇ ਨਿੱਕੇ ਸਬਜ਼ੀ ਚੀਰਦੇ ਨੂੰ ਲੱਗ ਜਾਣਾ। ਚਾਹ ਮੈਂ ਬਣਾ ਕੇ ਲਈ ਪੀ ਤੇ ਜੋ ਸੋਨੀ ਪੀ ਲਈ ਆ ਤੇ ਡੈਡੀ ਉਹਦਾ ਸੁੱਤਾ, ਬਾਕੀ ਵੀ ਸੁੱਤੇ। ਨਾਲ ਡੈਡੀ ਨੂੰ ਚਾਹ ਮਿਲੀ ਦਾ, ਬਾਕੀਆਂ ਨੂੰ ਮਿਲੀ, ਅਸੀਂ ਮਾਂ ਪੁੱਤਾਂ ਪੀ ਲਈ। ਪਹਿਲਾਂ ਅਸੀਂ ਗਏ ਹਾਂ ਦਰਬਾਰ ਸਾਹਿਬ। ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦਾ ਕਰਕੇ ਸ਼ਹੀਦੀ ਦਿਹਾੜਾ ਹੀ, ਬਹੁਤ ਸੰਗਤਾਂ ਆਈਆਂ ਮਹਾਰਾਜ ਦੇ ਦਰਸ਼ਨ ਕਰਨ, ਮੱਥਾ ਟੇਕਣ। ਫਿਰ ਅਸੀਂ ਵੀ ਚੱਲ ਗਏ। ਗਿਆਰਾਂ ਕੁ ਵਜੇ ਅਸੀਂ ਗਏ ਹਾਂ ਤੇ ਡੇਢ ਕੁ ਵਜੇ ਅਸੀਂ ਆ ਗਏ। ਸੰਗਤ ਤਾਂ ਬਹੁਤ ਹੀ, ਜੀਅ ਨਹੀਂ ਕਰਦਾ ਆਉਣ ਨੂੰ, ਪਰ ਗਰਮੀ ਵੀ ਬਹੁਤ ਜ਼ਿਆਦਾ ਸੀ ਤੇ ਫਿਰ ਅਸੀਂ ਆ ਗਏ। ਅਸੀਂ ਕਿਹਾ ਚਲੋ, ਤੇ ਚਲੋ ਜੀ, ਹੁਣ ਆਪਾਂ ਬਣਾਈਏ ਕਰਕੇ ਚੀਰ ਕੇ ਸਬਜ਼ੀ ਤੇ ਆਪਾਂ ਫਿਰ ਲਾਉਂਦੇ ਤੜਕਾ। ਲਓ ਜੀ, ਆਪਾਂ ਵੇਖੋ ਲੱਗੇ ਹੁਣ ਸਬਜ਼ੀ ਬਣਾਉਣ ਤੇ ਇੱਧਰ ਮੈਂ ਧਰਤੀਆਂ ਹੁਣ ਦੋਵੇਂ ਕੜਾਹੀਆਂ, ਕਿਉਂਕਿ ਹਨੇਰਾ ਹੋ ਗਿਆ, ਕੋਠੇ ਦੇ ਉੱਤੇ ਗਏ ਬਹਿ ਤੇ ਜੀਅ ਨਹੀਂ ਕੀਤਾ ਆਉਣ ਨੂੰ। ਤੇ ਮੈਂ ਹੁਣ ਮੈਂ ਛੇ ਛੇਤੀ ਹੁਣ ਆਪਾਂ ਇੱਧਰ ਮੈਂ ਪਿਆਜ਼ ਪਿਊਜ਼ ਜਿਹੜੇ ਲਏ ਚੀਰ ਆ, ਮਲਾਈ ਕੱਢਤੀ ਆ ਫਰੈਸ਼ ਹੋ ਕੇ, ਇਹਨੂੰ ਆਪਾਂ ਦਹੀਂ ਹੁਣ ਲਾਉਂਦੇ ਆ। ਆਹ ਵੇਖੋ, ਸਬਜ਼ੀਆਂ ਮੈਂ ਚੀਰ ਚੀਰ ਕੇ ਢੱਕ ਕੇ ਰੱਖ ਗਈ। ਆਹ ਦੋ ਮਿਰਚਾਂ ਤੇ ਇਹ ਟਮਾਟਰ, ਇੱਦਾਂ ਦੀਆਂ ਮਿਰਚਾਂ ਅਚਾਰ ਵਾਲੀਆਂ ਭਾਈ ਕੋਲ ਲੈ ਕੇ ਆਪਾਂ ਅਚਾਰ ਪਾਵਾਂਗੇ। ਭੈਣ ਜੀਰੇ ਵਾਲੀਏ, ਮੈਂ ਤੇਰਾ ਨਾਂ ਤਾਂ ਨਹੀਂ ਲੈਣਾ, ਤੁਸੀਂ ਮੇਰੇ ਵੀਡੀਓ ਵੇਖਦੇ ਜੇ, ਤੁਹਾਡੇ ਕੋਲ ਆ ਵੀ ਜਾਣੀ ਸਵੇਰੇ ਤੇ ਤੁਸੀਂ ਵੇਖ ਲਿਓ। ਮੈਂ ਤੁਹਾਨੂੰ ਵੈਸੇ ਹੀ ਫੋਨ ਕਰਕੇ ਦੱਸ ਦੂੰਗੀ, ਅੱਧਾ ਕਿਲੋ ਮਿਰਚਾਂ ਦਾ ਦੱਸੂਗੀ ਅਜੇ ਤੁਹਾਨੂੰ ਮੈਂ, ਤੁਸੀਂ ਉਹ ਬਣਾ ਕੇ ਖਾਇਓ, ਫਿਰ ਤੁਸੀਂ ਜ਼ਿਆਦਾ ਬਣਾ ਲਿਓ।
ਢੱਕਣ ਨਹੀਂ ਖੁੱਲ੍ਹਾ। ਤੇ ਚਲੋ ਜੀ, ਵਾਹ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਭਲਾ ਹੀ ਕਰੋ। ਆਪਾਂ ਜੀਰਾ ਪਾ ਲਗੇ ਤੇ ਘਿਓ ਤੇਲ ਆਪਣਾ ਹੋ ਗਿਆ ਗਰਮ, ਰਿਫਾਇੰਡ ਪਿਆਜ਼ ਵੀ ਪਾ ਲਗੇ ਤੇ ਉਧਰ ਪਾਣੀ ਚੋਂ ਕੱਢ ਕੇ ਆਪਾਂ ਆਲੂ ਪਾਈਏ। ਉਹ ਵੀ ਆਪਣਾ ਤੇਲ ਜਿਹੜਾ ਗਰਮ ਹੋ ਗਿਆ, ਉਹਦਾ ਆਪਾਂ ਤੁਹਾਨੂੰ ਪਤਾ ਆਲੂ ਵੈਸੇ ਉੱਦਾਂ ਫਰਾਈ ਕਰਨੇ। ਲਓ ਜੀ, ਲਓ ਜੀ, ਆਪਾਂ ਲਾਈਏ ਤੜਕਾ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਪਿਆਜ਼ ਆਪਣੇ ਗਏ ਭੁੱਜ, ਹੁਣ ਆਪਾਂ ਪਾ ਦੇਣਾ ਸ਼ਿਮਲਾ ਮਿਰਚਾਂ, ਇਹ ਵੀ ਭੁੱਜ ਜਾਣ। ਓਨੇ ਚਿਰ ਤੱਕ ਉਧਰ ਆਪਣੇ ਆਲੂ ਜਿਹੜੇ ਉਹ ਬਣ ਜਾਣਗੇ। ਤੇ ਉਧਰ ਨਾਲ ਨਾਲ ਆਪਾਂ ਸਗਲਾ ਧੋ ਕੇ ਦੁੱਧ ਪਾ ਲਈਏ, ਪਾ ਲਈਏ। ਲਓ ਜੀ, ਆਹ ਸੁੱਟ ਦੇਣੇ ਸੀ ਬਾਹਰ ਕਿਵੇਂ ਜੀ ਪ੍ਰਸ਼ਾਦ ਆਏ ਜਿਹੜਾ ਉਹ ਬਾਬਿਆਂ ਭੰਗੂਰ ਦਿੱਤਾ। ਲਓ ਜੀ, ਮੈਂ ਕਿਹਾ ਇਹ ਵੀ ਬਾਣਾ ਕੇ ਭੁੱਜ ਜਾਣ, ਫਿਰ ਆਪਾਂ ਪਾਉਣੇ ਆਲੂ। ਲਓ ਜੀ, ਵੇਖੋ ਜੀ, ਮਿਰਚਾਂ ਆਪਣੀਆਂ ਬਣ ਗਈਆਂ। ਆਹੋ, ਲਓ ਜੀ, ਐਨ ਵੇਖੋ।
ਦੁੱਧ ਦਾ ਕੀ ਕਰਨਾ ਪਾਉਣਾ? ਅੱਧਾ ਕਿਲੋ ਦੁੱਧ ਨਾਲ ਵਾਧੂ ਬਣ ਜੂ।
ਲਓ ਜੀ, ਆਪਾਂ ਪਾ ਦਈਏ ਮਿਰਚ ਮਸਾਲਾ, ਲਾਲ ਮਿਰਚ ਆਪਾਂ ਥੋੜੀ ਜਿਹੀ ਪਾਉਣੇ, ਲੂਣ ਵੀ ਆਪਾਂ ਥੋੜਾ ਜਿਹਾ ਪਾਉਣੇ। ਤੁਹਾਨੂੰ ਪਤਾ ਮਿਰਚਾਂ ਜਿਹੜੀਆਂ ਵਾ ਇਹ ਛਾਂ ਜਿਹੀ ਹੋ ਜਾਂਦੀਆਂ।
ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਮਿਰਚਾਂ ਦੀ ਸਬਜ਼ੀ ਜਿਹੜੀ ਬਣਾਉਣ ਵਾਲਾ ਤਰੀਕਾ ਤੁਹਾਨੂੰ ਚੰਗਾ ਲੱਗਿਆ, ਸਹੀ ਲੱਗਿਆ। ਮੈਂ ਤੇ ਇਸ ਤਰ੍ਹਾਂ ਹੀ ਬਣਾਉਂਦੀ ਹੁੰਦੀ, ਇਸ ਤਰ੍ਹਾਂ ਜਿਹੜੀ ਵਧੀਆ ਵਾ। ਬਾਕੀ ਚਲੋ ਤੁਸੀਂ ਵੀ ਜਿੱਦਾਂ ਬਣਾਉਂਦੇ ਤੁਹਾਡੇ ਵੀ ਤਰੀਕੇ ਸਹੀ ਆ, ਆਪਾਂ ਕਹਿ ਨਹੀਂ ਸਕਦੇ। ਆਹ ਆਲੂ ਜਿਹੜੇ ਆਪਾਂ ਸੁੱਟ ਦਈਏ ਵਿੱਚ। ਆਹ ਦੁੱਧ ਇੰਨੇ ਕੁ ਨੂੰ ਦਵਾਂ ਆਪਾਂ ਬਸ ਬਾਲਾ ਆ ਇੱਕ ਕਿਲੋ ਦਾ ਕੌਲਾ ਆਪਾਂ ਭਰ ਕੇ ਲਿਆ ਕੱਢ। ਉਹ ਰਾਤ ਦੇ ਕੇਲੇ ਦਾ ਚੇਤਾ ਨੀ ਰਿਹਾ ਜੋਧੇ ਨੂੰ ਮੈਂ ਕਿਹਾ। ਲਓ ਜੀ, ਵੇਖੋ ਆਪਣੀ ਸਬਜ਼ੀ ਕਿਹੜੀ ਸੋਹਣੀ ਬਣ ਕੇ ਤਿਆਰ ਹੋ ਗਈ ਆ। ਕਲਰ ਵੀ ਬਹੁਤ ਸੋਹਣਾ ਆਇਆ ਵਾ, ਸਮੈਲ ਵੀ ਬਹੁਤ ਸੋਹਣੀ ਆ ਰਹੀ ਜੀ। ਕੜੀ ਪੱਤਾ ਪਾਉਣ ਦਾ ਚੇਤਾ ਭੁੱਲ ਗਿਆ, ਹੁਣ ਕੜੀ ਪੱਤੇ ਪਹਿਲਾਂ ਕੱਢ ਕੇ ਰੱਖਿਆ ਕਰੂੰਗੀ, ਉਹ ਲਿਆਂਦੇ ਆ। ਤੇ ਇਧਰ ਆਪਾਂ ਕੁਛ ਦੁੱਧ ਨੂੰ ਮੈਂ ਕਿਹਾ ਉਬਾਲਾ ਦਵਾ ਲਈਏ, ਖਰਾਬ ਨਾ ਹੋ ਜੇ, ਸਵੇਰੇ ਚਾਹ ਬਣਾਉਣੀ। ਕੁਛ ਇੱਧਰ ਆਪਾਂ ਕੱਢ ਲਿਆ ਇੰਨਾ ਕੁ, ਮੈਂ ਕਿਹਾ ਕੇਲੇ ਲਿਆਏ ਸੀ ਰਾਤੀ ਭਾਈ ਕੋ, ਉਹ ਆਪਾਂ ਇਹਨਾਂ ਨੂੰ ਮਿਲਕ ਸ਼ੇਕ ਬਣਾ ਲਈਏ। ਤੇ ਚਲੋ ਜੀ, ਤੁਸੀਂ ਵੀ ਸਬਜ਼ੀ ਇੱਦਾਂ ਬਣਾਇਓ, ਖਾਇਓ, ਖਵਾਇਓ ਘਰਦਿਆਂ ਨੂੰ, ਦੱਸਿਓ ਕਿੱਦਾਂ ਦੀ ਲੱਗੀ। ਤੇ ਚਲੋ ਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਵੱਧ ਤੋਂ ਵੱਧ ਜੀ ਸਪੋਰਟ ਕਰਿਓ, ਬਹੁਤ ਸਪੋਰਟ ਦੀ ਜ਼ਰੂਰਤ ਆ। ਤੇ ਇੱਧਰ ਆਪਾਂ ਸਭ ਕਰ ਲਈ ਤਿਆਰੀ, ਆਟਾ ਮੈਂ ਗੁੰਨ ਲਿਆ ਵੇਖੋ। ਤੇ ਬਸ ਹੁਣ ਆਪਾਂ ਵਿਹਲੇ, ਇਹਦੇ ਵਿੱਚ ਮਲਾਈ 'ਚ ਦਹੀਂ ਪਾਉਣਾ, ਦਹੀਂ ਕੱਢਾਂ ਮੈਂ, ਨਾਲੇ ਭਾਂਡੇ ਕਿਸੇ 'ਚ ਪਾ ਲਾਂ ਤੇ ਨਾਲੇ ਮੈਂ ਇਹਦੇ ਵਿੱਚ ਪਾ ਲਾਂ ਦੋ ਚਮਚੇ। ਮਿਕਸੀ ਦਾ ਕਾਪਾ ਮੈਂ ਲਾਇਆ, ਮੈਂ ਕਿਹਾ ਇਹਨੂੰ ਧੋਣੀ ਹੈ ਪੂਰੀ ਚੰਗੀ ਤਰ੍ਹਾਂ। ਸਬਜ਼ੀ ਜਿਹੜੀ ਖੰਘ ਨੂੰ ਚੜ੍ਹਦੀ, ਵੇਖੋ ਕਿੰਨੀ ਸੋਹਣੀ ਬਣ ਗਈ। ਇੱਦਾਂ ਸਬਜ਼ੀ ਜਿਹੜੀ ਬਹੁਤ ਵਧੀਆ ਬਣਦੀ। ਆਪਾਂ ਕਿਹੜਾ ਇਹਨੂੰ ਪਾਣੀ ਲਾਇਆ, ਵੇਖ ਲਓ ਤੁਹਾਡੇ ਸਾਹਮਣੇ ਮੈਂ ਦੂਜੀ ਕੜਾਹੀ ਦੇ ਵਿੱਚੋਂ ਆਲੂ ਫਰਾਈ ਕੀਤੇ ਜਿਹੜੇ ਪਾਏ। ਮੈਂ ਕਿਹਾ ਫਿਰ ਇੱਦਾਂ ਆਲੂ ਜਿਹੜੇ ਗਲ ਜਾਂਦੇ। ਉਧਰੋਂ ਵਿੱਚੇ ਸਿਲੰਡਰ ਮੁੱਕ ਗਿਆ, ਉਹ ਲਾਉਣ ਡੈ ਪਏ ਇਸ ਕਰਕੇ। ਤੇ ਚਲੋ ਜੀ, ਸਾਰੇ ਭੈਣ ਭਰਾ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਮੇਰੇ ਚੈਨਲ ਨੂੰ ਬਹੁਤ ਸਪੋਰਟ ਦੀ ਜ਼ਰੂਰਤ ਵਾ। ਤੇ ਚਲੋ ਜੀ, ਜਿਉਂਦੇ ਵਸਦੇ ਰਹੋ, ਇੱਦਾਂ ਤੁਸੀਂ ਵੀਡੀਓ ਵੇਖਦੇ ਰਹੋ ਸਾਰੇ ਭੈਣ ਭਰਾ, ਮੈਂ ਇੱਦਾਂ ਵੀਡੀਓ ਬਣਾਉਂਦੀ ਰਵਾਂ। ਸੋਹਣੇ ਸੋਹਣੇ ਕਮੈਂਟ ਕਰੋ। ਤੇ ਚਲੋ ਜੀ, ਜਿਉਂਦੇ ਵਸਦੇ ਰਹੋ ਆਪਣੇ ਆਪਣੇ ਪਰਿਵਾਰਾਂ 'ਚ, ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ੇ।